ਸਤਿ ਸ਼੍ਰੀ ਅਕਾਲ ਦੋਸਤੋ, ਫਿਰ ਤੋਂ ਸਵਾਗਤ ਹੈ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ jamabandi ਦੇ ਵਿੱਚ ਵਰਤੇ ਜਾਂਦੇ ਪੁਰਾਣੇ ਉਰਦੂ ਫਾਰਸੀ ਜਿਹੇ ਸ਼ਬਦ ਦਾ ਪੰਜਾਬੀ ਅਨੁਵਾਦ, ਮਤਲਬ ਇੱਕ ਡਿਕਸ਼ਨਰੀ ਦੀ ਤਰ੍ਹਾਂ ਉਹਨਾਂ ਦਾ ਜਿਹੜਾ ਪੰਜਾਬੀ ਦੇ ਵਿੱਚ ਅਰਥ ਦੱਸਾਂਗੇ। ਸਭ ਤੋਂ ਪਹਿਲਾਂ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸ਼ਬਦ। ਖਸਰਾ ਦਾ ਮਤਲਬ ਹੁੰਦਾ ਹੈ ਖੇਤ, ਤਾਂ ਖੇਤ ਨੂੰ ਖਸਰਾ ਕਿਹਾ ਜਾਂਦਾ ਹੈ। ਖਸਰਾ ਨੰਬਰ ਖੇਤ ਨੂੰ ਦਿੱਤਾ ਗਿਆ ਇੱਕ ਨੰਬਰ ਹੁੰਦਾ ਹੈ। ਖੇਵਟ ਨੰਬਰ ਜ਼ਮੀਨ ਦੇ ਮਾਲਕ ਨੂੰ ਦਿੱਤਾ ਗਿਆ ਖਾਤਾ ਨੰਬਰ ਹੁੰਦਾ ਹੈ। ਖਤੌਨੀ ਨੰਬਰ ਕਾਸ਼ਤਕਾਰ ਨੂੰ ਦਿੱਤਾ ਗਿਆ ਖਾਤਾ ਨੰਬਰ ਹੁੰਦਾ ਹੈ। ਹੱਦਬਸਤ ਨੰਬਰ ਮਾਲ ਰਿਕਾਰਡ ਵਿੱਚ ਕਿਸੇ ਪਿੰਡ ਨੂੰ ਦਿੱਤਾ ਗਿਆ ਲੜੀ ਨੰਬਰ ਹੁੰਦਾ। ਪਿਸਰ, ਪਿਸਰ ਦਾ ਮਤਲਬ ਹੁੰਦਾ ਹੈ ਪੁੱਤਰ। ਮੁਤਬੰਨਾ, ਮੁਤਬੰਨਾ ਦਾ ਮਤਲਬ ਹੁੰਦਾ ਹੈ ਗੋਦ ਲਿਆ ਹੋਇਆ। ਪਿਸਰ ਮੁਤਬੰਨਾ ਹੁੰਦਾ ਹੈ ਗੋਦ ਲਿਆ ਹੋਇਆ ਪੁੱਤਰ। ਪਿਛਲੱਗ ਪੁੱਤਰ, ਔਰਤ ਦੀ ਦੂਸਰੀ ਸ਼ਾਦੀ ਸਮੇਂ ਪਹਿਲੀ ਸ਼ਾਦੀ ਵਿੱਚੋਂ ਨਾਬਾਲਗ ਪੁੱਤਰ ਜੋ ਆਪਣੀ ਮਾਂ ਦੇ ਨਾਲ ਹੀ ਉਸਦੇ ਦੂਸਰੇ ਪਤੀ ਕੋਲ ਆ ਜਾਵੇ, ਉਸ ਨੂੰ ਪਿਛਲੱਗ ਪੁੱਤਰ ਕਿਹਾ ਜਾਂਦਾ ਹੈ। ਬੱਬਾ ਬੱਬਾ ਬਹਾ ਹਿੱਸਾ ਬਰਾਬਰ, ਜਿਨ੍ਹਾਂ ਦਾ ਹਿੱਸਾ ਬਰਾਬਰ ਬਰਾਬਰ ਹੋਵੇ। ਵਿਧਵਾ, ਜਿਸ ਔਰਤ ਦਾ ਪਤੀ ਮਰ ਚੁੱਕਾ ਹੋਵੇ। ਜੋਜਾ, ਉਹ ਪਤਨੀ ਜਿਸ ਦਾ ਪਤੀ ਜਿਉਂਦਾ ਹੋਵੇ। ਵਾਲਿਦ ਹੁੰਦਾ ਹੈ ਪਿਤਾ ਤੇ ਵਾਲਿਦਾ ਹੁੰਦੀ ਹੈ ਮਾਤਾ। ਦੁਖਤਰ ਹੁੰਦਾ ਹੈ ਪੁੱਤਰੀ। ਵਾਹ, ਵਾਹ ਦਾ ਮਤਲਬ ਹੁੰਦਾ ਅਤੇ, ਜਿਵੇਂ ਰਾਮ ਸਿੰਘ ਪੁੱਤਰ ਵਾ ਕਰਨੈਲ ਕੌਰ ਪੁੱਤਰੀ ਇੰਦਰ ਸਿੰਘ ਹਿੱਸਾ ਬੱਬਾ ਬੱਬਾ, ਮਤਲਬ ਰਾਮ ਅਤੇ ਕਰਨੈਲ ਕੌਰ ਦਾ ਹਿੱਸਾ ਬਰਾਬਰ ਬਰਾਬਰ। ਸੀਰ ਹੁੰਦਾ ਮਾਂ ਦਾ ਦੁੱਧ। ਹਮਸੀਰਾ ਹੁੰਦਾ ਸਕੀ ਭੈਣ, ਜਿਸ ਭੈਣ ਭਰਾ ਨੇ ਇੱਕ ਹੀ ਮਾਂ ਦਾ ਦੁੱਧ ਚੁੰਘਿਆ ਹੋਵੇ। ਖਾਵੰਦ ਹੁੰਦਾ ਹੈ ਪਤੀ। ਸਾਕਨ ਹੁੰਦਾ ਹੈ ਵਸਨੀਕ। ਮਕਬੂਜਾ ਮਾਲਕ ਹੁੰਦਾ ਹੈ ਮਾਲਕ ਦਾ ਹੀ ਕਬਜ਼ਾ। ਦੇਹ ਹੁੰਦਾ ਹੈ ਪਿੰਡ। ਸਾਕਨ ਦੇਹ ਹੁੰਦਾ ਹੈ ਪਿੰਡ ਦਾ ਵਸਨੀਕ। ਸਕੂਨਤ ਹੁੰਦਾ ਹੈ ਰਿਹਾਇਸ਼। ਮਜ਼ਕੂਰ ਹੁੰਦਾ ਹੈ ਯਾਰੀ। ਮੰਦਰਜਾ ਖੇਵਟ ਨੰਬਰ ਹੁੰਦਾ ਹੈ ਖੇਵਟ ਨੰਬਰ ਦੇ ਮੁਤਾਬਕ। ਕਾਸ਼ਤ ਕਰਨਾ ਖੇਤੀ ਕਰਨ ਨੂੰ ਕਹਿੰਦੇ ਨੇ। ਖੁਦ ਕਾਸ਼ਤ ਹੁੰਦਾ ਜਿਹੜਾ ਵਿਅਕਤੀ ਆਪਣੀ ਜ਼ਮੀਨ ਉੱਪਰ ਖੁਦ ਆਪ ਹੀ ਖੇਤੀ ਕਰਦਾ ਹੋਵੇ। ਕਾਸ਼ਤਕਾਰ ਹੁੰਦਾ ਹੈ ਖੇਤੀ ਕਰਨ ਵਾਲਾ। ਗੈਰ ਮੌਰੂਸੀ ਹੁੰਦਾ ਹੈ ਜਿਹੜਾ ਵਿਅਕਤੀ ਕਿਸੇ ਦੂਸਰੇ ਦੀ ਜ਼ਮੀਨ ਉੱਪਰ ਖੇਤੀ ਕਰਦਾ ਹੋਵੇ। ਕਬਜ਼ਾ ਹੁੰਦਾ ਹੈ ਕਿਸੇ ਚੀਜ਼ ਦੀ ਵਰਤੋਂ ਕਰਨਾ। ਲਗਾਨ ਹੁੰਦਾ ਜੋ ਕਿਰਾਏ ਨੂੰ ਕਿਹਾ ਜਾਂਦਾ ਹੈ। ਬਿਲ ਮੁਕਤਾ ਹੁੰਦਾ ਉੱਕਾ ਪੁੱਕਾ। ਚੁਕੌਤਾ ਹੁੰਦਾ ਰੁਪਈਆਂ ਦੇ ਰੂਪ ਵਿੱਚ ਕਿਰਾਇਆ ਦੇਣਾ। ਬਟਾਈ ਹੁੰਦਾ ਪੈਦਾਵਾਰ ਵਿੱਚੋਂ ਕਿਰਾਏ ਵਜੋਂ ਹਿੱਸਾ ਦੇਣਾ। ਸ਼ਰ੍ਹਾ ਲਗਾਨ ਹੁੰਦਾ ਲਗਾਨ ਦੀ ਦਰ। ਮਾਮਲਾ ਹੁੰਦਾ ਜ਼ਮੀਨ ਉੱਪਰ ਸਰਕਾਰ ਵੱਲੋਂ ਲਗਾਇਆ ਗਿਆ ਟੈਕਸ। ਲੋਕਲ ਰੇਟ ਹੁੰਦਾ ਸਥਾਨਕ ਖਰਚੇ। ਨੰਬਰਦਾਰੀ ਮਾਮਲੇ ਵਿੱਚੋਂ ਨੰਬਰਦਾਰ ਦਾ ਕਮਿਸ਼ਨ ਹੁੰਦਾ ਹੈ। ਸਵਾਈ ਲੋਕਲ ਰੇਟ ਅਤੇ ਨੰਬਰਦਾਰੀ ਦੇ ਪੈਸਿਆਂ ਦੇ ਜੋੜ ਨੂੰ ਕਿਹਾ ਜਾਂਦਾ ਹੈ। ਪੜਤ ਪਟਵਾਰ ਹੁੰਦਾ ਜਿਹੜੀ ਕਾਪੀ ਪਟਵਾਰੀ ਕੋਲ ਰਹਿੰਦੀ ਹੈ। ਪੜਤ ਸਰਕਾਰ ਹੁੰਦਾ ਜਿਹੜੀ ਕਾਪੀ ਸਰਕਾਰੀ ਰਿਕਾਰਡ ਰੂਮ ਵਿੱਚ ਦਾਖਲ ਕਰਾਈ। ਕਿੱਤੇ ਖੇਤ ਨੂੰ ਕਿਹਾ ਜਾਂਦਾ ਹੈ। ਕੁੱਲ ਕਿੱਤੇ ਕੁੱਲ ਖੇਤਾਂ ਨੂੰ ਕਿਹਾ ਜਾਂਦਾ ਹੈ। ਮਿੰਨ ਕਿਸੇ ਖੇਤ ਦਾ ਕੁਝ ਹਿੱਸਾ ਹੁੰਦਾ ਹੈ। ਮੀਜ਼ਾਨ ਜੋੜ ਨੂੰ ਕਿਹਾ ਜਾਂਦਾ ਹੈ। ਸਾਲਮ ਸਾਰੇ ਦਾ ਸਾਰਾ ਪੂਰਾ ਹੁੰਦਾ ਹੈ। ਸੋ ਹੋਰ ਬਹੁਤ ਸਾਰੇ ਸ਼ਬਦ ਨੇ ਜਿਨ੍ਹਾਂ ਉੱਪਰ ਨੈਕਸਟ ਵੀਡੀਓ ਵਿੱਚ ਗੱਲ ਕਰਾਂਗੇ। ਜੇਕਰ ਤੁਹਾਨੂੰ ਇਹਨਾਂ ਸ਼ਬਦਾਂ ਦੀ ਪੀਡੀਐਫ ਚਾਹੀਦੀ ਹੈ ਤਾਂ ਕਮੈਂਟ ਬਾਕਸ ਦੇ ਵਿੱਚ ਪੀਡੀਐਫ ਜਾਂ ਆਪਣਾ ਕਮੈਂਟ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਸ਼ੁਕਰੀਆ।